ਅੱਜ ਦਾ ਜਿਹੜਾ ਇਹ ਧਰਨਾ ਹੈਗਾ, ਜਿਹੜੀ ਕੇਂਦਰ ਸਰਕਾਰ ਹੈਗੀ ਹੈ, ਬਿਜਲੀ ਸੋਧ ਬਿੱਲ 2025, ਬੀਜ ਬਿੱਲ 2025 ਇਹ ਪਾਸ ਕਰਨ ਨੂੰ ਫਿਰਦੀ ਹੈ। ਪਿਛਲੇ ਸੈਸ਼ਨ 'ਚ ਨਹੀਂ ਲਿਆਂਦਾ, ਅਗਲੇ ਸੈਸ਼ਨ 'ਚ ਲਿਆਉਣਗੇ। ਆਏਂ ਕਿਰਤ ਕਰੋੜ ਕੋਡ ਹੈਗੇ ਆ ਚਾਰ, ਇਹ ਲਾਗੂ ਕਰ ਦਿੱਤੇ ਗਏ ਆ। ਮਨਰੇਗਾ ਜਿਹੜਾ ਪੁਰਾਣਾ ਸੀਗਾ ਉਹ ਬੰਦ ਕਰਤਾ, ਨਵਾਂ ਮਨਰੇਗਾ ਜੀਐਮਜੀ ਰਾਮ ਤੇ ਲੈ ਆਂਦਾ, ਰਾਮ ਜੀ ਰਾਮ ਦੇ ਤੇ। ਹੁਣ ਉਹਦਾ ਮਤਲਬ ਇਹ ਆ, ਜੇ ਉਹ ਨਰੇਗਾ ਦਾ ਨਵਾਂ ਕਾਨੂੰਨ ਲਾਗੂ ਹੁੰਦਾ ਹੈ ਤਾਂ ਜਿਹੜੇ ਗਰੀਬ ਲੋਕਾਂ ਨੂੰ ਦਿਹਾੜੀ ਨਹੀਂ ਮਿਲਣੀਗੀ। ਜੇ ਬਿਜਲੀ ਸੋਧ ਬਿੱਲ 2025 ਜਿਹੜਾ ਪਾਸ ਹੋ ਕੇ ਲਾਗੂ ਹੋ ਜਾਂਦਾ ਹੈ ਤਾਂ ਉਹਦੇ ਤੋਂ ਹਰ ਤਰ੍ਹਾਂ ਦੀਆਂ ਸਬਸਿਡੀਆਂ ਖਤਮ ਆ, ਉਹਦੇ ਵਿੱਚ ਲਿਖਿਆ ਹੋਇਆ ਹਰ ਤਰ੍ਹਾਂ ਦੀਆਂ ਸਬਸਿਡੀਆਂ ਖਤਮ ਕੀਤੀਆਂ ਜਾਣੀਆਂ। ਜਿਹੜੇ ਜ਼ਿਮੀਂਦਾਰਾਂ ਨੂੰ ਜਿਹੜੀਆਂ ਮੋਟਰਾਂ ਦੀ ਬਿਜਲੀ ਹੈਗੀ ਆ ਉਹ ਵੀ ਫ੍ਰੀ ਨਹੀਂ ਮਿਲਣੀ, ਜਿਹੜੇ ਘਰਾਂ 'ਚ 300-300 ਯੂਨਿਟ ਮਿਲਦਾ ਉਹ ਨਹੀਂ ਮਿਲਣਾ। ਚਾਹੇ ਕੋਈ ਸਰਮਾਏਦਾਰ ਹੋਵੇ, ਚਾਹੇ ਕੋਈ ਛੋਟਾ ਬੰਦਾ ਹੋਵੇ, ਸਾਰਿਆਂ ਨੂੰ ਇੱਕੋ ਜਿਹੇ ਰੇਟ ਲੱਗਣੇ ਆ। ਤਾਂ ਇਹਦਾ ਮਤਲਬ ਹੈਗਾ ਕਿ ਉਹ ਰੇਟ ਜਿਹੜੇ ਹੈਗੇ ਆ ਗਰੀਬ ਲੋਕ ਬਿਜਲੀ ਨਹੀਂ ਬਾਲ ਸਕਣਗੇ। ਸਰਕਾਰ ਦਾ ਇਹ ਹੈਗਾ ਵੀ ਉਹ ਬਿਜਲੀ ਬੋਰਡ ਜਿਹੜਾ ਅਸਲ 'ਚ ਹਿੰਦੁਸਤਾਨ ਦੇ ਸਾਰੇ ਬਿਜਲੀ ਬੋਰਡ ਵੇਚਣੇ ਆ। ਐਂ ਬੀਜ ਬਿੱਲ 2025 ਜਿਹੜਾ ਹੈਗਾ, ਜੇ ਉਹ ਲਾਗੂ ਹੋ ਜਾਂਦਾ ਤਾਂ ਵੀ ਜਿਹੜਾ ਖੇਤੀਬਾੜੀ ਆ ਉਹ ਸਿਸਟਮ ਖਤਮ ਹੋ ਜਾਣਾ ਹੈਗਾ। ਬਿਜਲੀ ਬੋਰਡ ਦੇ ਇਲਾਵਾ ਹੋਰ ਜਿਹੜਾ ਹੈਗਾ ਸਾਰੇ ਦੇ ਸਾਰੇ ਜਿਹੜੇ ਪ੍ਰਾਈਵੇਟ ਤੇ ਲੱਕ ਬੱਧਾ ਵਿਆ ਸਰਕਾਰ ਦਾ, ਕੋਈ ਮਹਿਕਮਾ ਸਰਕਾਰ ਨਹੀਂ ਛੱਡ ਸਕਦੀ, ਚਾਹੇ ਰੇਲਾਂ ਦਾ ਮਹਿਕਮਾ ਹੋਵੇ, ਚਾਹੇ ਜਹਾਜ਼ਾਂ ਦਾ ਮਹਿਕਮਾ ਹੋਵੇ, ਸਮੁੰਦਰੀ ਜਹਾਜ਼ਾਂ ਦਾ ਹੋਵੇ, ਹਵਾਈ ਜਹਾਜ਼ਾਂ ਦਾ ਹੋਵੇ। ਆਹ ਪੰਜਾਬ 'ਚ ਦੇਖਣਾ ਹੋਵੇ ਲੈਂਡ ਪੂਲਿੰਗ ਪਾਲਿਸੀ ਲਿਆ ਰਹੇ ਸੀ, ਹੁਣ ਬੱਸਾਂ ਜਿਹੜੀਆਂ ਹੈਗੀਆਂ ਨਵੀਆਂ ਨਹੀਂ ਪਾ ਰਹੇ, ਉਹ ਪੁਰਾਣੀਆਂ ਬੱਸਾਂ ਕੰਡਮ ਹੁੰਦੀਆਂ ਜਾਂਦੀਆਂ। ਹਰ ਇੱਕ ਮਹਿਕਮਾ ਜਿਹੜਾ ਹੈਗਾ ਦੋਵੇਂ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਵੇਚਣ ਦੇ ਰਾਹ ਤੇ ਤੁਰੀਆਂ ਹੋਈਆਂ। ਇਸ ਕਰਕੇ ਜਿਹੜਾ ਇਹ ਅੱਜ ਦਾ ਧਰਨਾ ਲਾਇਆ ਜਾ ਰਿਹਾ। ਜੇ ਸਰਕਾਰ ਨਾ ਸੰਭਲੀ ਤਾਂ ਆਉਣ ਵਾਲੇ ਸਮੇਂ 'ਚ ਇਹ ਵੀ ਜਿਹੜਾ ਹੈਗਾ ਉਹ ਸਖਤ ਐਕਸ਼ਨ ਕੀਤੇ ਜਾਣਗੇ।
ਅੱਜ ਸਾਡੀ ਜਿਹੜੀ ਮੰਗ ਆ ਉਹ ਬਿਜਲੀ ਬਿੱਲ ਆ ਰਿਹਾ, ਜਿਹੜਾ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਦੀ ਸਾਰੀ ਸਪਲਾਈ ਦਾ ਦੂਜਾ ਸਾਰਾ ਪ੍ਰਾਈਵੇਟ ਕੰਪਨੀਆਂ ਨੂੰ ਦੇਣਾ ਤੇ ਉਹਦਾ ਸਾਰਾ ਕੰਟਰੋਲ ਸੈਂਟਰ ਨੇ ਕਰਨਾ। ਕਿਸਾਨਾਂ ਨੂੰ ਬਿਜਲੀ ਬਿੱਲ, ਖੇਤ ਮਜ਼ਦੂਰਾਂ ਨੂੰ ਬਿਜਲੀ ਬਿੱਲ, ਸਾਰਾ ਦੁਆਰਾ ਜਿਹੜਾ ਸਾਰੀਆਂ ਸਬਸਿਡੀਆਂ ਜਿਹੜੀਆਂ ਉਹ ਖਤਮ ਕਰਨੀਆਂ। ਬਾਕੀ ਕਿਸਾਨਾਂ ਲਈ ਜਿਹੜਾ ਤੁਸੀਂ ਘਰੇ ਬੀਜ ਰੱਖਦੇ ਆ ਉਹ ਵੀ ਖਤਮ ਕਰਕੇ ਸਾਰਾ ਸੀਡ ਕੰਪਨੀਆਂ ਨੂੰ ਫੜਾ ਦੇਣਾ, ਉਹਨਾਂ ਨੂੰ ਉਹ ਉੱਨਤ ਕਰਨ ਦਾ ਦੂਜਾ ਸਾਰਾ ਕੰਮ, ਅਸੀਂ ਆਪਦਾ ਘਰ ਦਾ ਸੀਡ ਵੀ ਨਹੀਂ ਵਰਤ ਸਕਾਂਗੇ। ਇਸ ਦੇ ਖਿਲਾਫ ਅੱਜ ਦਾ ਇਹ ਧਰਨਾ ਦਿੱਤਾ ਜਾ ਰਿਹਾ। ਇਸ ਤੋਂ ਬਿਨਾਂ ਜਿਹੜੀ ਮਨਰੇਗਾ ਸਕੀਮ ਸੀ ਉਹਨੂੰ ਰੱਦ ਕਰਤਾ, ਉਹਦੇ ਥਾਂ ਜੀ ਰਾਮ ਜੀ ਨਵਾਂ ਕਾਨੂੰਨ ਲਿਆਂਦਾ ਜਿਹੜਾ ਮਜ਼ਦੂਰਾਂ ਨੂੰ ਬਿਲਕੁਲ ਖਤਮ ਕਰ ਦਊਗਾ, ਉਹ ਲਾਗੂ ਹੀ ਨਹੀਂ ਹੋਣਾ। ਉਹਦੀ 60-40 ਹੈ, 60% ਸੈਂਟਰ ਨੇ, 40% ਕੋਈ ਸੂਬਾ ਦੇਊਗਾ ਤਾਂ ਉਹਨੇ ਕਾਨੂੰਨ ਨੇ ਚੱਲਣਾ। ਇਸ ਵਾਸਤੇ ਜਿਹੜੇ ਮਨਰੇਗਾ ਮਜ਼ਦੂਰ ਆ ਅੱਜ ਉਹ ਵਿਹਲੇ ਹੋ ਗਏ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲਣਾ। ਇਹਦੇ ਖਿਲਾਫ ਅੱਜ ਦੀ ਸਾਡਾ ਪ੍ਰੋਟੈਸਟ ਆ। ਇਹਦੇ ਲਈ ਹੋਰ ਬਹੁਤ ਸਾਰੀਆਂ ਜਥੇਬੰਦੀਆਂ, ਬਿਜਲੀ ਬੋਰਡ ਦੀਆਂ, ਹੋਰ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਪੈਨਸ਼ਨਾਂ ਦੀਆਂ ਜਥੇਬੰਦੀਆਂ ਅੱਜ ਸਾਰੀਆਂ ਇਕੱਠੀਆਂ ਹੋ ਕੇ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੀਆਂ। ਅੱਜ ਦਾ ਇਹ ਸਾਡਾ ਪ੍ਰੋਗਰਾਮ।